ਸਾਧ ਕੀ ਮਹਿਮਾ ਬੇਦ ਨ ਜਾਣੈ, ਜੇਤਾ ਸੁਨੇ ਤੇਤਾ ਵਖਿਆਨ। ਸਾਧ ਕੀ ਉਪਮਾ ਤਿਹ ਗੁਣ ਤੇ ਦੂਰ, ਸਾਧ ਕੀ ਉਪਮਾ ਰਹੀ ਭਰਪੂਰ। ਸਾਧ ਕੀ ਸੋਭਾ ਕਾ ਨਾਹੀ ਅੰਤ, ਸਾਧ ਕੀ ਸੋਭਾ ਸਦਾ ਬੇਅੰਤ। ਸਾਧ ਕੀ ਸੋਭਾ ਊਚ ਤੇ ਊਚੀ, ਸਾਧ ਕੀ ਸੋਭਾ ਮੂਚ ਤੇ ਮੂਚੀ। ਸਾਧ ਕੀ ਸੋਭਾ ਸਾਧ ਬਨ ਆਈ, ਨਾਨਕ ਸਾਧ ਪ੍ਰਭ ਭੇਦ ਨ ਪਾਈ। ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਪਾਵਨ ਸ਼ਬਦ ਦੀ ਰਚਨਾ ਪੰਜਵੇਂ ਨਾਨਕ ਜੀ ਨੇ ਆਪਣੀ ਪਵਿੱਤਰ ਰਸਨਾ ਤੋਂ ਗੌੜੀ ਰਾਗ ਵਿੱਚ ਕੀਤੀ ਹੈ ਜੀ। ਇਹ ਸ਼ਬਦ ਸ੍ਰੀ ਸੁਖਮਨੀ ਸਾਹਿਬ ਜੀ ਦੀ ਸੱਤਵੀਂ ਅਸ਼ਟਪਦੀ ਦਾ ਅਖੀਰਲਾ ਅਤੇ ਅੱਠਵਾਂ ਪਦਾ ਹੈ ਜੀ, ਅਤੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਦੋ ਸੌ ਬਹੱਤਰ ਉੱਤੇ ਸੁਸ਼ੋਭਿਤ ਹੈ ਜੀ। ਮਹਾਰਾਜ ਸੰਤਾਂ ਦੀ ਵਡਿਆਈ ਵਖਾਨ ਕਰਦੇ ਹਨ। ਸਾਧ ਕੀ ਮਹਿਮਾ ਵੇਦ ਨਾ ਜਾਣੈ। ਭਾਈ ਨੇਕ ਪੁਰਸ਼ਾਂ ਦੀ, ਸੰਤਾਂ ਦੀ, ਜਿਨ੍ਹਾਂ ਨੇ ਮਨ ਨੂੰ ਸਾਧ ਲਿਆ ਹੈ, ਬ੍ਰਹਮ ਗਿਆਨੀਆਂ ਦੀ ਵਡਿਆਈ ਵੇਦ ਵੀ ਨਹੀਂ ਵਿਖਿਆਨ ਕਰ ਸਕਦੇ। ਜੇਤਾ ਸੁਣੇ ਤੇਤਾ ਵਖਿਆਣ, ਜਿੰਨਾ ਕੁ ਉਹਨਾਂ ਨੇ ਸੁਣਿਆ ਹੈ ਓਨਾ ਹੀ ਵਖਿਆਨ ਕਰਦੇ ਹਨ। ਸਾਧ ਕੀ ਉਪਮਾ ਤਿਹ ਗੁਣ ਤੇ ਦੂਰ। ਸੰਤਾਂ ਦੀ ਵਡਿਆਈ ਤਿੰਨਾਂ ਹੀ ਗੁਣਾਂ ਤੋਂ ਪਰੇ ਹੈ। ਸਾਧ ਕੀ ਉਪਮਾ ਰਹੀ ਭਰਪੂਰ। ਸੰਤਾਂ ਦੀ ਮਹਿਮਾ ਵਿਆਪਕ ਹੈ, ਪ੍ਰਗਟ ਹੈ। ਸਾਧ ਕੀ ਸੋਭਾ ਕਾ ਨਾਹੀ ਅੰਤ। ਸੰਤਾਂ ਦੀ ਵਡਿਆਈ ਦਾ ਕੋਈ ਅੰਤ ਨਹੀਂ ਹੈ। ਜਿਹੜੇ ਸੰਤ ਨੇ, ਪਿਓਰ ਸੰਤ, ਜਿਨ੍ਹਾਂ ਨੇ ਮਨ ਨੂੰ ਸਾਧਿਆ ਹੈ। ਸਾਧ ਕੀ ਸੋਭਾ ਸਦਾ ਬੇਅੰਤ। ਸੰਤਾਂ ਦੀ ਵਡਿਆਈ ਹਮੇਸ਼ਾ ਹੀ ਮਹਾਨ ਹੈ, ਬਹੁਤ ਵੱਡੀ ਹੈ, ਬੇਅੰਤ ਹੈ। ਸਾਧ ਕੀ ਸੋਭਾ ਉੱਚ ਤੇ ਉੱਚੀ। ਸੰਤਾਂ ਦੀ ਵਡਿਆਈ ਉੱਚੀ ਤੋਂ ਉੱਚੀ ਹੈ। ਸਾਧ ਕੀ ਸੋਭਾ ਮੂਚ ਤੇ ਮੂਚੀ। ਸੰਤਾਂ ਦੀ ਵਡਿਆਈ ਵੱਡਿਆਂ ਤੋਂ ਵੀ ਵੱਡੀ ਹੈ, ਮਹਾਨ ਵੱਡੀ ਹੈ। ਸਾਧ ਕੀ ਸੋਭਾ ਸਾਧ ਬਨ ਆਈ। ਸੰਤਾਂ ਦੀ ਸੋਭਾ ਸਾਧ ਹੀ ਜਾਣਦੇ, ਆਪ ਹੀ ਜਾਣਦੇ ਹਨ, ਕੋਈ ਹੋਰ ਨਹੀਂ ਜਾਣ ਸਕਦਾ। ਨਾਨਕ ਸਾਧ ਪ੍ਰਭ ਭੇਦ ਨਾ ਪਾਈ। ਹੇ ਭਾਈ, ਜਿਹੜੇ ਮਹਾਂਪੁਰਸ਼ ਹਨ, ਪਵਿੱਤਰ ਪੁਰਸ਼ ਹਨ, ਉਹਨਾਂ ਦੀ ਤੇ ਪ੍ਰਭੂ ਦੇ ਵਿੱਚ ਕੋਈ ਭੇਦ ਨਹੀਂ ਹੈ। ਜੋ ਪ੍ਰਾਣੀ ਨਿਸਦਿਨ ਭਜੈ ਰੂਪ ਰਾਮ ਤੇ ਜਾਣ, ਹਰ ਜਨ ਹਰ ਅੰਤਰ ਨਹੀਂ ਨਾਨਕ ਸਾਚੀ ਮਾਨ। ਵਾਹਿਗੁਰੂ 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 ਵਾਹਿਗੁਰੂ। ਇੰਨਾ ਹੀ ਕੰਮ ਹੈ ਜੀ, ਇਹ ਕਰਕੇ ਹੀ ਸੰਤ ਬਣਦੇ ਹਨ। ਹਰ ਸਿਮਰਨ ਭਏ ਸਿੱਧ ਜਤੀ ਦਾਤੇ, ਹਰ ਸਿਮਰਨ ਨੀਚ ਚੌਂਕੁਣ। ਸਿਮਰਨ ਕਰ ਕਰਕੇ ਹੀ ਸੰਤ ਬਣਦਾ ਹੈ, ਆਮ ਬੰਦਾ ਬਣ ਜਾਂਦਾ ਹੈ, ਪਾਪੀ ਬਣ ਜਾਂਦੇ ਹਨ। ਪਤਿਤ ਪਵਿੱਤ ਭਏ ਰਾਮ ਕਹਿਤ ਹੀ, ਕੌਣ ਕੋ ਕਲੰਕ ਰਹਿਓ ਰਾਮ ਨਾਮ ਲੇਤੇ। ਵੀ ਇਹ ਸਿਮਰਨ ਕਰਕੇ ਪ੍ਰਭੂ ਦਾ ਨਾਮ ਲੈ ਕੇ ਕਿਹੜਾ ਕਲੰਕ ਬੰਦੇ ਦਾ ਰਹਿ ਜਾਂਦਾ ਹੈ। ਬਾਪੂ ਜੀ ਨੂੰ ਜਦ ਅਸੀਂ ਕਈ ਵਾਰ ਕਿਸੇ ਨੇ ਪੁੱਛਣਾ ਸੰਗਤ ਨੇ ਆ ਕੇ, ਬਾਪੂ ਜੀ ਵੀ ਸਿਮਰਨ ਕਿਵੇਂ ਕਰਨਾ ਹੈ? ਅਕਸਰ ਆਪਾਂ ਪੁੱਛਦੇ ਹਾਂ ਸਿਮਰਨ ਕਿਵੇਂ ਕਰਨਾ ਹੈ। ਉਹਨਾਂ ਨੇ ਫਿਰ ਹਮੇਸ਼ਾ ਇਹ ਕਹਿਣਾ ਵੀ ਕਿ ਤੇਰੇ ਮੂਹਰੇ ਰੋਟੀ ਦਾ ਥਾਲ ਪਿਆ ਹੋਵੇ, ਸਬਜ਼ੀਆਂ ਰੱਖੀਆਂ, ਰੋਟੀ ਤੇਰੇ ਮੂਹਰੇ ਰੱਖੀ ਹੋਵੇ, ਜੇ ਕੋਈ ਰੋਟੀ ਮੂਹਰੇ ਰੱਖੀ ਤੇ ਪੁੱਛੇ ਇਹਨੂੰ ਕਿਵੇਂ ਖਾਣੀ ਹੈ, ਇਹਦਾ ਮਤਲਬ ਉਹਨੂੰ ਭੁੱਖ ਨਹੀਂ ਹੈ। ਅਗਰ ਤੂੰ ਕਹਿੰਦਾ ਸਿਮਰਨ ਕਰਦਾ, ਇਹਦਾ ਮਤਲਬ ਸਿਮਰਨ ਦੀ ਅਜੇ ਚੇਟਕ ਹੀ ਨਹੀਂ ਲੱਗੀ, ਸਿਮਰਨ ਕਰਨਾ ਕਿਵੇਂ ਹੈ। ਸਵਾਸ ਆ ਰਿਹਾ, ਸਵਾਸ ਜਾ ਰਿਹਾ, ਸਵਾਸ ਆ ਗਿਆ, ਹੌਲੀ ਹੌਲੀ ਸਵਾਸ ਛੱਡਤਾ, ਫਿਰ ਸਵਾਸ ਆ ਗਿਆ, ਹੌਲੀ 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 ਉਹਨੂੰ ਛੱਡਤਾ। ਦੇਖੋ ਆਨੰਦ ਬਣ ਜਾਂਦਾ, ਇੱਕ ਦੋ ਸਾਹਾਂ 'ਚ ਹੀ ਬਣ ਜਾਂਦਾ। ਨੱਕ ਰਾਹੀਂ ਸਵਾਸ ਆ ਗਿਆ, ਰੋਕ ਲਿਆ, ਹਲਕਾ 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 ਇਹਨੂੰ ਛ- ਛੱਡਤਾ, ਬਸ ਇੰਨਾ ਹੀ ਕੰਮ, ਹੌਲੀ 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 ਹੌਲੀ, ਨਿਮਖ ਨਿਮਖ ਕਵਨ ਸੰਜੋਗ ਮਿਲੋ ਪ੍ਰਭ ਆਪਣੇ, ਪਲ ਪਲ ਨਿਮਖ ਸਦਾ ਹਰ ਜਪਣੇ। ਇੰਨੀ ਸੇਵਾ ਪ੍ਰਵਾਨ ਕਰਨੀ ਜੀ, ਕੀਤੀਆਂ ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।